ਮਨ ਦੇ ਮਗਰ ਨਾ ਲੱਗੋ, ਮਨਮੁਖ ਬਣ ਜਾਓਗੇ। ਜੋ ਗੁਰੂ ਸਾਹਿਬ ਕਹਿੰਦੇ ਨੇ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਇੱਥੇ ਤੇ ਦਇਆ ਹੋਣੀ ਹੈ, ਆਪਣੇ ਆਪ ਨਹੀਂ ਚੱਲਿਆ ਜਾਣਾ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕਿਸੇ ਸਿੰਘ ਨੇ ਕਾਫੀ ਇਸ ਸ਼ਬਦ ਦਾ ਅਭਿਆਸ ਕੀਤਾ। ਸਾਡੇ ਕੋਲ ਵਿਚਾਰ ਚੱਲ ਪਈ ਆਪਸ ਵਿੱਚ, ਜਦੋਂ ਉਹਦੇ ਤੇ ਬਖਸ਼ਿਸ਼ ਹੋ ਗਈ ਕਾਫੀ। ਮੈਨੂੰ ਕਹਿਣ ਲੱਗਿਆ ਵੀ ਇਹ ਤਾਂ ਬਾਬਾ ਆਨੰਦ ਸਿੰਘ ਜੀ ਨੇ ਬਹੁਤ ਕੀਤਾ। ਮੈਂ ਕਿਹਾ ਅੱਛਾ। ਹੁਣ ਜਦੋਂ ਉੱਪਰ ਤਾਰ ਜੁੜ ਜਾਂਦੀ ਹੈ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿਹਨੇ ਕਿਹਨੇ ਕੀ ਕੀ ਕੀਤਾ ਹੋਇਆ।